ਸੀਜ਼ਨ ਮੈਂ ਆਦੇ
ਆ ਦੇਖੀ ਫਲੀ ਅੱਜ ਵਾਲੀ।
ਅਸਲ ਮੈਂ ਤਿੰਨ ਸੀਜ਼ਨ ਆਏ ਆ, ਤਿੰਨ ਸੀਜ਼ਨਾਂ ਵਿੱਚ ਲੱਖ ਰੁਪਏ ਵੀ ਛੱਡਦੀ ਆ। ਇੱਕ ਸਾਲ ਦੇ ਵਿੱਚ ਤਿੰਨ ਚਾਰ ਲੱਖ ਰੁਪਏ ਛੱਡ ਦਿੰਦੀ ਆ।
ਬਾਪ ਤੇ ਲੈਨੇ ਆ, ਉਹਦਾ ਲੋਕਾਂ ਦਾ ਰਾਜ ਨਹੀਂ।
ਹਾਂ, ਉਹਦੇ ਨਾਲ ਬਿਹਤਰ ਤਾਂ ਉਹਦੇ ਨਾਲ ਬਿਹਤਰ ਤਾਂ ਸੰਦ ਵਧੀਆ ਮਾੜੀ ਨਹੀਂ। ਅੱਜ ਕੱਲ੍ਹ ਆਇਆ ਨਾ ਦੂਜਾ ਦੋ ਹਜ਼ਾਰ ਰੁਪਏ ਫਲੀ ਚੱਲਦੀ ਆ।
ਰਾਜ ਵਾਲੀ ਵੀ ਪਵਾਤੀ।
ਇਹ ਆ ਵਰਮ ਓਏ।
ਹਾਂ ਹਾਂ, ਬਹੁਤ ਵਿੱਚ ਵੇਚਣਾ ਉਹਦੇ। ਹਾਂ, ਮੈਂ ਵੀ ਦੇਖੀ।
ਹਾਂਜੀ ਦਰਸ਼ਕੋ, ਤੁਸੀਂ MAND NEWS PUNJAB ਦੇ ਨਾਲ ਜੁੜ ਚੁੱਕੇ ਹੋ। ਪੀ ਡੀ ਐਫ ਮੇਲੇ ਤੇ ਜਿੱਥੇ ਸੰਸਾਰ ਭਰ ਤੋਂ ਪਸ਼ੂ ਜਿਹੜੇ ਨੇ ਹਿੱਸਾ ਲੈਣ ਵਾਸਤੇ ਪਹੁੰਚੇ ਨੇ ਮੁਕਾਬਲਿਆਂ ਦੇ ਵਿੱਚ, ਉੱਥੇ ਸੰਸਾਰ ਭਰ ਦੀ ਨਵੀਂ ਤੋਂ ਨਵੀਂ ਮਸ਼ੀਨਰੀ ਆ ਜਿਹੜੀ ਇਸ ਮੇਲੇ ਦਾ ਸ਼ਿੰਗਾਰ ਬਣੀ ਹੋਈ ਆ। ਅਲੈਗਜ਼ੈਂਡਰ ਕੰਪਨੀ ਦਾ ਸਟਾਲ ਆ, ਉੱਥੇ ਆਪਾਂ ਆਏ ਆ ਜਿੱਥੇ ਇਹ ਮਸ਼ੀਨ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਮਸ਼ੀਨ ਮੱਕੀ ਦਾ ਅਚਾਰ, ਅਚਾਰ ਦੀਆਂ ਗੰਢਾਂ ਬੰਨ੍ਹਦੀ ਆ। ਜਿਵੇਂ ਕਿ ਆਪਾਂ ਲਤੜ ਕੇ ਅਚਾਰ ਪਾਉਂਦੇ ਆ, ਜਿਹਦੇ ਵਿੱਚੋਂ ਬਹੁਤ ਮਾਤਰਾ ਦੇ ਵਿੱਚ ਅਚਾਰ ਖਰਾਬ ਹੋ ਜਾਂਦਾ, ਪਰ ਜਿਹੜੀਆਂ ਗੰਢਾਂ ਬੰਨ੍ਹੀਆਂ ਜਾਂਦੀਆਂ ਨੇ ਉਹਦੇ ਵਿੱਚ ਭੋਰਾ ਵੀ ਅਚਾਰ ਦੀ ਕੋਈ ਖਰਾਬ ਹੋਣ ਦੀ ਕੋਈ ਸ਼ਿਕਾਇਤ ਨਹੀਂ ਹੁੰਦੀ। ਸਾਡੇ ਨਾਲ ਅਪਲਾਈ ਨੇ ਜਿਹੜੇ ਕੰਪਨੀ ਦੇ ਵਿੱਚ ਕੰਮ ਕਰਦੇ ਨੇ, ਉਹ ਵੀਰ ਜੁੜੇ ਹੋਏ ਨੇ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਵੀਰ ਜੀ, ਕੀ ਇਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ, ਦੱਸ ਦਿਓ।
ਸਰ, ਇਹ ਆਪਣੀ ਲੈਜੈਂਡਰ ਕੰਪਨੀ ਦੀ ਮਸ਼ੀਨ ਹੈ ਜੀ, ਸੰਗਰੂਰ ਤੋਂ ਜੀ।
ਹਾਂਜੀ, ਠੀਕ ਆ,
ਤੇ ਇਹ ਮੱਕੀ ਦੇ ਅਚਾਰ ਨੂੰ ਰੈਪ ਕਰਦੀ ਹੈ ਜੀ।
ਠੀਕ ਆ।
ਤੇ ਜਿਹੜਾ ਇਹਦਾ ਹੌਪਰ ਹੈ, ਇਹ ਹੌਪਰ ਨੀਚੇ ਚਲਾ ਜਾਂਦਾ।
ਹਾਂਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ,
ਇਹ ਆਪਣਾ ਸੁਪਰ ਡੀਲੈਕਸ ਮਾਡਲ ਹੈ। ਇਹ ਹੌਪਰ ਜਿਹੜਾ ਨੀਚੇ ਚਲਾ ਜਾਂਦਾ, ਇਹ ਇਦਾਂ ਖੁੱਲ੍ਹ ਜਾਂਦਾ। ਇਹ ਜੈਕ ਨੇ ਜਿਹੜੇ ਇਦਾਂ ਦੇ ਖੁੱਲ੍ਹ ਜਾਂਦੇ ਨੇ, ਇਹਦੇ ਵਿੱਚ ਆਪਾਂ ਡਾਇਰੈਕਟ ਅਨਲੋਡ ਕਰ ਸਕਦੇ ਹਾਂ ਟਰਾਲੀ।
ਠੀਕ ਆ, ਠੀਕ ਆ।
ਤੇ ਉਸ ਤੋਂ ਬਾਅਦ ਇਹਦਾ ਇੱਥੋਂ ਚੈਨਾ ਆਪਣੇ ਉੱਪਰ ਇਹਦੇ ਵਿੱਚ ਲੈ ਕੇ ਜਾਂਦੀਆਂ ਨੇ, ਫੀਡਿੰਗ ਫੀਡਿੰਗ ਲੈ ਕੇ ਜਾਂਦੇ, ਫੀਡਿੰਗ ਹੁੰਦਾ ਇੱਥੇ, ਮਾਲ ਫੀਡ ਹੁੰਦਾ।
ਠੀਕ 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 ਆ।
ਤੇ ਇੱਥੇ ਚੈਂਬਰ ਹੈ ਇਹ, ਇਹਨੂੰ ਚੈਂਬਰ ਕਹਿੰਦੇ ਨੇ।
ਠੀਕ ਆ।
ਇਹਦੇ ਵਿੱਚ ਰੈਪ ਹੁੰਦਾ ਗਾ ਆਪਣਾ, ਰੈਪ ਹੋ ਕੇ ਮਸ਼ੀਨ ਖੁੱਲੇ ਚੈਂਬਰ ਨੇ ਖੁੱਲ੍ਹ ਜਾਣਾ। ਉਸ ਤੋਂ ਬਾਅਦ ਜਿਹੜੀ ਰੈਪਿੰਗ ਗੰਢ ਗੰਢ ਆ ਆਪਣੀ, ਉਹ ਡਾਇਰੈਕਟ ਇੱਥੇ ਟੇਬਲ ਤੇ ਚਲੀ ਜਾਂਦੀ ਹੈ।
ਠੀਕ ਆ।
ਇਹ ਟੇਬਲ ਆਪਣਾ ਉਹ ਮੂਵ ਕਰਦਾ, ਉਹ ਮੂਵ ਹੋ ਕੇ ਇੱਥੇ ਆਣਾ ਤੇ ਇੱਥੋਂ ਗੰਢ ਜਿਹੜੀ ਉੱਥੇ ਉੱਪਰ ਗਿਰ ਜਾਣੀ ਹੈ ਤੇ ਡਾਇਰੈਕਟ ਇੱਥੇ ਚਲੇ ਜਾਣੀ ਹੈ ਤੇ ਉੱਤੇ ਰੈਪ ਹੋ ਕੇ ਡਾਇਰੈਕਟ ਗੰਢ ਬਣ ਜਾਣੀ ਹੈ।
ਠੀਕ ਆ।
ਹਾਂਜੀ, ਇਹ totally A I A I technology ਹੈ ਜੀ।
ਤੇ ਅ, ਠੀਕ ਆ, ਆਟੋਮੈਟਿਕ ਆ, ਟੋਟਲੀ ਆਟੋਮੈਟਿਕ ਮਸ਼ੀਨ ਆ।
ਹਾਂਜੀ, ਆਟੋਮੈਟਿਕ, ਟੋਟਲੀ ਆਟੋਮੈਟਿਕ। ਇੱਕ ਮਤਲਬ ਇੱਕ ਬੰਦੇ ਹੀ ਇਹਨੂੰ ਆਪਰੇਟ ਕਰ ਸਕਦਾ।
ਇੱਕ ਬੰਦਾ ਇਹਨੂੰ ਆਪਰੇਟ ਕਰ ਸਕਦਾ।
ਹਾਂਜੀ,
ਤੇ ਆਪਣੇ ਇੱਥੇ ਕਿੱਥੇ ਆਪਣਾ ਮੇਨ ਆਫਿਸ?
ਮੇਨ ਆਫਿਸ ਆਪਣਾ ਸੰਗਰੂਰ, ਉਪਲੀ ਰੋਡ, ਕਨੋਈ।
ਅੱਛਾ। ਤੇ ਸਭ ਤੋਂ ਜ਼ਿਆਦਾ ਜਿਹੜੀ ਮਤਲਬ ਲੋੜ ਹੁੰਦੀ ਆ, ਕਿਸਾਨ ਜਿਹੜੀ ਗੱਲ ਨੂੰ ਵੀਡੀਓ ਦੇਖਦੇ ਨੇ, ਉਹਨਾਂ ਨੂੰ ਹੁੰਦਾ ਵੀ ਇਹਦੀ ਕੀਮਤ, ਕਿਉਂਕਿ ਕੀਮਤ ਦੇ ਨਾਲ ਹੀ ਸਾਰੀ ਗੱਲ ਬਣਦੀ ਆ। ਉਹਦੇ ਬਾਰੇ ਵੀ ਕੁਛ ਕਿਸਾਨਾਂ ਨੂੰ ਜਾਣਕਾਰੀ ਕਿਸਾਨਾਂ ਨੂੰ ਦਿਓ।
ਸਰ, ਇਹਦੇ ਵਿੱਚ ਆਪਣੇ ਤਿੰਨ ਮਾਡਲ ਆਉਂਦੇ ਨੇ ਜੀ, ਬੇਸਿਕ, ਡੀਐਲਐਕਸ ਤੇ ਸੁਪਰ ਡੀਲੈਕਸ।
ਠੀਕ ਠੀਕ
ਜਿਹੜੀ ਬੇਸਿਕ ਦੀ ਮਾਡਲ ਦੀ ਪ੍ਰਾਈਸ ਹੈ ਜੀ, ਉਹ ਸਾਢੇ ਸੋਲਾਂ ਲੱਖ ਰੁਪਏ ਜੀ, ਤੇ ਡੀਐਲਐਕਸ ਦੀ ਸਾਢੇ ਉੱਨੀ ਲੱਖ ਰੁਪਏ ਜੀ, ਤੇ ਸੁਪਰ ਡੀਲੈਕਸ ਦੀ ਜਿਹੜਾ ਇਹ ਮਾਡਲ ਹੈ ਸੁਪਰ ਡੀਲੈਕਸ ਹੈ ਜੀ, ਇਹਦੀ ਇੱਕੀ ਲੱਖ ਰੁਪਏ ਜੀ ਬੇਸ ਬੇਸ ਪ੍ਰਾਈਸ।
ਠੀਕ ਆ। ਠੀਕ ਆ। ਤੇ ਗਾਰੰਟੀ ਗਰੰਟੀ ਇਹਦੀ?
ਗਾਰੰਟੀ ਇਹਦੀ ਇੱਕ ਸਾਲ ਦੀ ਹੈ ਜੀ।
ਇੱਕ ਸਾਲ ਦੀ।
ਇਹ ਆਪਣਾ ਹੈੱਡ ਆਫਿਸ ਹੈਗਾ ਜੀ ਉਹ ਸੰਗਰੂਰ, ਉਪਲੀ, ਕਨੋਈ ਰੋਡ ਜੀ।
ਠੀਕ ਆ।
ਹਾਂਜੀ ਸਰ,
ਸੋ ਦਰਸ਼ਕੋ, ਤੁਸੀਂ ਦੇਖ ਲਿਆ, ਇਹ ਬਹੁਤ ਵਧੀਆ ਕੰਪਨੀ ਦੀ ਮਸ਼ੀਨ ਆ ਜਿਹੜੀ ਕਿਸਾਨਾਂ ਦਾ ਮਤਲਬ ਟੋਟਲ ਆਟੋਮੈਟਿਕ ਆ, ਇੱਕ ਬੰਦਾ ਇਹਨੂੰ ਆਪਰੇਟ ਕਰ ਸਕਦਾ ਤੇ ਬੜਾ ਆਸਾਨੀ ਦੇ ਨਾਲ ਤੁਸੀਂ ਪਸ਼ੂਆਂ ਦਾ ਚਾਰਾ ਜਿਹੜਾ ਤਿਆਰ ਕਰ ਸਕਦੇ ਹੋ।
ਟੋਟਲੀ ਸੈਂਸਰ ਹੈ ਜੀ। ਕੋਈ ਫਾਲਟ ਆਉਂਦਾ ਤਾਂ ਇਹਨੇ ਆਪਾਂ ਨੂੰ ਪੈਨਲ 'ਚ ਦਿਖਾ ਦੇਣਾ ਵੀ ਇੱਥੇ ਐਰਰ ਆ ਰਿਹਾ।
ਹਾਂ, ਕੋਈ ਵੀ ਗੜਬੜ ਇਹਦੇ 'ਚ ਹੁੰਦੀ ਆ ਤਾਂ ਉਹ ਵੀ ਆਪਾਂ ਨੂੰ ਪਤਾ ਲੱਗ ਜਾਂਦਾ। ਇਸ ਕਰਕੇ ਕਿਸਾਨਾਂ ਲਈ ਬਹੁਤ ਹੀ ਵਧੀਆ ਫਾਇਦੇਮੰਦ ਇਹ ਮਸ਼ੀਨ ਜਿਹੜੀ ਤੁਸੀਂ ਦੇਖ ਰਹੇ ਹੋ। ਹੋਰ ਵੀ ਚੰਗੀਆਂ ਚੰਗੀਆਂ ਜਾਣਕਾਰੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।
Thank you ਜੀ।
ਸੋ ਦਰਸ਼ਕੋ, ਅਸੀਂ ਮੇਲੇ ਦੇ ਵਿੱਚ ਐਂਟਰ ਹੋਏ ਹਾਂ, ਜਿੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀ ਮਸ਼ੀਨਰੀ ਇੱਥੇ ਦੇਖਣ ਵਾਸਤੇ। ਇਹ ਬੇਲਰ ਆ, ਪੱਚੀ ਲੱਖ ਰੁਪਈਆ ਇਹਦੀ ਕੀਮਤ ਲਿਖੀ ਹੋਈ ਆ। ਬੇਲਰ ਜਿਹੜਾ ਕਿ ਮੱਕੀ ਦਾ ਚਾਰ ਆ, ਉਹਨੂੰ ਜਿਹੜਾ ਗੰਢਾਂ ਬੰਨ੍ਹਣ ਵਾਲਾ ਬੇਲਰ ਆ ਇਹ ਮੱਕੀ ਦੇ ਚਾਰ ਦੀਆਂ। ਇਹ ਤੁਸੀਂ ਦੇਖ ਰਹੇ ਹੋ, ਪੱਚੀ ਲੱਖ ਰੁਪਈਆ ਇਹਦੀ ਕੀਮਤ, ਜੋ ਕਿ ਅਲੱਗ-ਅਲੱਗ ਕੰਪਨੀਆਂ ਆਪਣੇ ਜਿਹੜੇ ਸਟਾਲ ਲਾਏ ਹੋਏ ਨੇ ਉੱਥੇ, ਤੇ ਹਰ ਤਰ੍ਹਾਂ ਦੀ ਮਸ਼ੀਨਰੀ, ਸੰਸਾਰ ਭਰ ਦੀ ਮਸ਼ੀਨਰੀ ਅੱਜ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲੂਗੀ। ਆ ਦੇਖੋ, ਇੱਥੇ ਜਿੰਨੀਆਂ ਵੀ ਮਸ਼ੀਨਾਂ ਨੇ, ਸਾਰੀਆਂ ਮੱਕੀ ਦੇ ਅਚਾਰ ਵਾਲੀਆਂ ਮਸ਼ੀਨਾਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਸੋ ਦਰਸ਼ਕੋ, ਇਸ ਵਕਤ ਆਪਾਂ ਕਮਲ ਐਗਰੋ ਦੀ ਸਟਾਲ ਤੇ ਖੜੇ ਆ। ਤੁਹਾਨੂੰ ਪਤਾ ਹੈ ਵੀ ਜਦੋਂ ਦਾ ਪੀ ਡੀ ਐਫ ਦਾ ਮੇਲਾ ਲੱਗਣਾ ਸ਼ੁਰੂ ਹੋਇਆ, ਲੋਕਾਂ ਦੇ ਵਿੱਚ ਪਸ਼ੂਆਂ ਦਾ ਕਰੇਜ਼ ਵਧਿਆ, ਤਾਂ ਉਹਦੇ ਨਾਲ ਨਾਲ ਜਿਹੜਾ ਮੱਕੀ ਦਾ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਦੀ ਭਰਮਾਰ ਆ ਤੇ ਕਿਸਾਨਾਂ ਦੀ ਜ਼ਰੂਰਤ ਵੀ ਆ, ਕਿਉਂਕਿ ਸਾਰਾ ਸਾਲ ਹਰਾ ਚਾਰਾ ਨਹੀਂ ਰੱਖਿਆ ਜਾ ਸਕਦਾ। ਇਸ ਕਰਕੇ ਜਿਹਨੇ ਜ਼ਿਆਦਾ ਮਾਤਰਾ 'ਚ ਗਾਈਆਂ ਰੱਖਣੀਆਂ ਨੇ, ਉਹਨਾਂ ਲਈ ਚਾਰ ਚਾਰ ਦਾ ਹੋਣਾ ਜ਼ਰੂਰੀ ਆ।
ਸੋ ਇਸ ਕਰਕੇ ਚਾਰ ਦਾ ਹੋਣਾ ਜ਼ਰੂਰੀ ਆ ਤੇ ਚਾਰ ਵਾਸਤੇ ਮਸ਼ੀਨਾਂ ਦਾ ਹੋਣਾ ਜ਼ਰੂਰੀ ਆ। ਕਮਲ ਐਗਰੋ ਦੀ ਸਟਾਲ ਤੇ ਖੜੇ ਆ, ਸਾਡੇ ਨਾਲ ਕੰਪਨੀ ਦੇ ਅਪਲਾਈ ਵੀਰ ਜੀ ਜੁੜੇ ਹੋਏ ਨੇ, ਉਹ ਤੁਹਾਨੂੰ ਇਹ ਮਸ਼ੀਨ ਬਾਰੇ ਥੋੜੀ ਜਾਣਕਾਰੀ ਦੇਣਗੇ ਬਈ ਇਹ ਮਸ਼ੀਨ ਕਿੱਥੇ ਬਣਦੀ ਆ ਤੇ ਕੀ ਇਹਦੀ ਕੀਮਤ ਆ ਉਹਦੇ ਬਾਰੇ। ਬਾਈ ਜੀ, ਆ ਦਰਸ਼ਕਾਂ ਨਾਲ ਕਰਿਓ ਜਾਣਕਾਰੀ ਸਾਂਝੀ।
ਸਤਿ ਸ਼੍ਰੀ ਅਕਾਲ ਜੀ। ਤੇ ਸਾਡੀ ਕੰਪਨੀ ਦਾ ਨਾਮ ਹੈਗਾ ਕਮਲ ਐਗਰੋ ਜੀ, ਤੇ ਇਹ ਸੰਗਰੂਰ ਦੀ ਮੈਨੂਫੈਕਚਰਿੰਗ ਹੈ ਜੀ। ਤੇ ਇਹਦੀ ਆਪਾਂ ਕੀਮਤ ਸਾਢੇ ਤੇਰਾਂ ਲੱਖ ਰੁਪਏ ਰੱਖੇ ਦੀ, ਜਿਹਦੇ ਵਿੱਚ ਮਸ਼ੀਨ, ਟੋਕਰੀ, ਸਟੀਅਰਿੰਗ ਸਾਰਾ ਕੰਪਲੀਟ ਹੋ ਗਿਆ ਜੀ। ਜੇ ਕਿਸੇ ਨੇ ਕੈਬਿਨ ਵੀ ਲਗਵਾਉਣਾ ਤਾਂ ਆਪਾਂ ਐਕਸਟਰਾ ਕੈਬਿਨ ਵੀ ਮਤਲਬ ਫਿਟ ਕਰਕੇ ਦੇ ਦਿੰਦੇ ਹਾਂ, ਉਹ ਐਕਸਟਰਾ ਚਾਰਜਿੰਗ ਹੈ। ਮਸ਼ੀਨ ਲਈ ਸੰਪਰਕ ਕਰਨ ਲਈ ਚੁਰਾਨਵੇਂ ਸਤਾਰਾਂ ਚੁਤਾਲੀ ਚੁਤਾਲੀ ਛਿਆਹਠ।
ਇਹ ਜਿਹੜਾ ਕੈਬਨ ਤੁਸੀਂ ਲਾਉਂਦੇ ਹੋ, ਉਹ ਦੂਜਾ ਜਿਹਦੇ ਚ ਏਸੀ ਵਗੈਰਾ ਲੱਗਦਾ, ਉਹ ਉਹਦੀ ਗੱਲ ਕਰਦੇ ਹੋ?
ਹਾਂ ਹਾਂਜੀ। ਉਹ ਨਹੀਂ ਨਹੀਂ ਸਰ, ਉਹ ਡਿਫਰੈਂਟ ਲੱਗੂ, ਉਹ ਵੱਖਰਾ ਚਾਰਜ ਹੋਊਗਾ।
ਉਹ ਮਤਲਬ ਇਸੇ ਕੋਸਟ ਦੇ ਵਿੱਚ ਹੀ ਲੱਗੂਗਾ ਜਾਂ ਉਹ? ਅੱਛਾ, ਉਹਦਾ ਵੱਖਰਾ ਹੋਊਗਾ ਰੇਟ। ਹਾਂ,
ਆਪਾਂ ਸਾਢੇ ਤੇਰਾਂ ਦੇ ਵਿੱਚ ਮਸ਼ੀਨ, ਟੋਕਰੀ, ਸਟੀਅਰਿੰਗ ਦਾ ਕੰਮ ਕਰਕੇ ਦੇਵਾਂਗੇ।
ਅੱਛਾ, ਤੇ ਇਹਦਾ ਮਤਲਬ ਗਾਰੰਟੀ ਗਰੰਟੀ?
ਇਹਦੀ ਸੀਜ਼ਨ ਦੀ ਗਰੰਟੀ ਹੁੰਦੀ ਜੀ, ਕਿ ਜਿੱਥੇ ਵੀ ਮਤਲਬ ਮਸ਼ੀਨ ਦੀ ਬ੍ਰੇਕਡਾਊਨ ਆਊਗੀ, ਆਪਾਂ ਉੱਥੇ ਹੀ ਪਹੁੰਚਾਂਗੇ।
ਠੀਕ ਆ, ਠੀਕ ਆ, ਉੱਥੇ ਤੁਸੀਂ ਅੱਛਾ, ਠੀਕ ਆ, ਮੌਕੇ ਤੇ ਪਹੁੰਚ ਕੇ ਕਿਸਾਨ ਨੂੰ ਇਹਦੀ ਸਹਾਇਤਾ ਕਰੋਗੇ।
ਵੈਸੇ ਜ਼ੀਰੋ ਪਰਸੈਂਟ ਬ੍ਰੇਕਡਾਊਨ ਹੈ ਜੀ ਇਹਦੀ।
ਸੋ ਦਰਸ਼ਕੋ, ਕਮਲ ਐਗਰੋ ਦੇ ਅਪਲਾਈ ਉਹਨਾਂ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਵੀ ਜੇ ਖੇਤ ਦੇ ਵਿੱਚ ਚੱਲਦਿਆਂ ਕੋਈ ਮਸ਼ੀਨ ਨੂੰ ਫਰਕ ਪੈਂਦਾ, ਕੋਈ ਗੜਬੜ ਹੋ ਜਾਂਦੀ ਹੈ, ਤੇ ਉੱਥੇ ਪਹੁੰਚ ਕੇ ਕਿਸਾਨ ਦੀ ਹੈਲਪ ਕਰਨ ਵਾਸਤੇ ਇਹ ਹਮੇਸ਼ਾ ਤਿਆਰ ਨੇ। ਤੁਸੀਂ ਦੇਖ ਸਕਦੇ ਹੋ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦਿਓ ਜੀ।
ਚੁਰਾਨਵੇਂ ਸਤਾਰਾਂ ਚੁਤਾਲੀ ਚੁਤਾਲੀ ਛਿਆਹਠ।
ਠੀਕ ਆ ਜੀ, ਤੋ ਤੁਸੀਂ ਕਿਸੇ ਨੇ ਵੀ ਇਹ ਮਸ਼ੀਨ ਖਰੀਦਣੀ ਆ ਤਾਂ ਇਹਨਾਂ ਦੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਧੰਨਵਾਦ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਇਹ ਆਪਣੀ ਗੋਲਡ ਸਟਾਰ ਦੀ ਮਸ਼ੀਨ ਹੈ ਸੈਲਜ ਵਾਲੀ ਫੋਰ ਰੋ, ਮੇਡ ਇਨ ਕੋਰੀਆ ਦੀ ਹੈ ਜੀ।
ਠੀਕ ਆ ਜੀ।
ਇਹ ਵਧੀਆ ਤਕਨੀਕ ਨਾਲ ਬਣੀ ਹੋਈ ਆ, ਦਾਣਾ ਕ੍ਰੈਸ਼ਿੰਗ ਵਧੀਆ ਕਰਦੀ ਆ, ਟੋਕੇ ਦੀ ਕੁਆਲਿਟੀ ਬਹੁਤ ਸੋਹਣੀ ਹੈ, ਬਾਕੀ ਰਿਪੇਅਰ ਵਗੈਰਾ ਹੈ ਨਹੀਂ ਜੀ।
ਕੀਮਤ ਇਹਦੀ?
ਕੀਮਤ ਇਹ ਆਪਾਂ ਬਾਰਾਂ ਲੱਖ ਦੀ ਦਿੰਦੇ ਆ ਜੀ।
ਠੀਕ ਆ। ਕਿਹੜੀ ਜਗ੍ਹਾ ਆਪਣਾ ਮੇਨ ਆਫ?
ਆਪਣਾ ਰਾਏਕੋਟ ਆ ਜੀ।
ਰਾਏਕੋਟ।
ਹਾਂਜੀ।
ਠੀਕ ਆ,
ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਪੰਜਾਹ ਚਾਰ ਸੌ ਚੌਂਤੀ ਜੀ।
ਠੀਕ ਆ।
ਦੂਸਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਬਵੰਜਾ ਗਿਆਰਾਂ ਜੀ।
ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਵੀ ਇਸ ਪੀ ਡੀ ਐਫ ਮੇਲੇ ਤੇ ਤਰ੍ਹਾਂ ਤਰ੍ਹਾਂ ਦੀ ਮਸ਼ੀਨਰੀ ਜਿਹੜੀ ਕਿਸਾਨ ਭਰਾਵਾਂ ਦੇ ਕੰਮ ਆਉਣ ਵਾਲੀਆਂ ਹਰ ਤਰ੍ਹਾਂ ਦੀ ਮਸ਼ੀਨ ਇੱਥੇ ਅਵੇਲੇਬਲ ਹੈ। ਸਾਰੇ ਤੁਸੀਂ ਦੇਖ ਰਹੇ ਹੋ, ਤਰ੍ਹਾਂ ਤਰ੍ਹਾਂ ਦੀਆਂ ਤੁਹਾਨੂੰ ਸਟਾਲਾਂ ਤੇ ਜਾ ਕੇ ਦਿਖਾਇਆ। ਇਹ ਮੱਕੀ ਦਾ ਚਾਰ, ਮੱਕੀ ਕੱਟਣ ਵਾਲੀ ਮਸ਼ੀਨ ਆ, ਜਿਹਦੇ ਬਾਰੇ ਬਾਈ ਜੀ ਨੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ। ਹੋਰ ਵੀ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਤੁਸੀਂ MAND NEWS PUNJAB ਦੇ ਨਾਲ ਜੁੜੇ ਰਹੋ। ਧੰਨਵਾਦ। ਸੋ ਦਰਸ਼ਕੋ, ਅਸੀਂ ਇਸ ਵਕਤ ਪੀ ਡੀ ਐਫ ਮੇਲੇ ਦੀ ਉਸ ਸਟਾਲ ਤੇ ਖੜੇ ਹਾਂ ਜਿੱਥੇ ਸੋਲਰ, ਸੂਰਜ ਦੇ ਨਾਲ ਚੱਲਣ ਵਾਲੀਆਂ ਤਰ੍ਹਾਂ ਤਰ੍ਹਾਂ ਦੀਆਂ ਲਾਈਟਾਂ ਨੇ, ਜਿਨ੍ਹਾਂ ਨੂੰ ਆਪਾਂ ਕਿਸੇ ਵੀ ਜਗ੍ਹਾ ਤੇ ਇਸਤੇਮਾਲ ਕਰ ਸਕਦੇ ਹਾਂ। ਸੋ ਸਾਡੇ ਨਾਲ ਬਾਈ ਜੀ ਜੁੜੇ ਹੋਏ ਨੇ, ਉਹ ਸਾਰੀ ਤੁਹਾਨੂੰ ਜਾਣਕਾਰੀ ਇਹਨਾਂ ਦੇ ਬਾਰੇ ਸਾਂਝੀ ਕਰਨਗੇ ਦਰਸ਼ਕਾਂ ਦੇ ਨਾਲ। ਬਾਈ ਜੀ, ਕੀ ਤੁਸੀਂ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਆ, ਜ਼ਰੂਰ ਸਾਂਝੀ ਕਰਿਓ।
ਪਹਿਲਾਂ ਤਾਂ ਵੀਰ ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਸਰ ਤੁਹਾਨੂੰ ਜਾਣਦੇ ਆ ਕਿ ਮੇਰਾ ਨਾਮ ਬੀਰਬਲ ਸਿੰਘ ਮਾਨ ਹੈਗਾ ਤੇ ਆਪਾਂ ਸੋਲਰ ਲਾਈਟਾਂ ਜਿਹੜੀਆਂ ਤਿਆਰ ਕਰਦੇ ਆ ਜੀਰਕਪੁਰ ਦੇ ਵਿੱਚ ਸਾਡਾ ਪਲਾਂਟ ਲੱਗਿਆ ਹੋਇਆ, ਉੱਥੇ ਅਸੀਂ ਸਾਰੀਆਂ ਅਸੈਂਬਲ ਕਰਦੇ ਹੈਗੇ ਹੈਗੇ ਆ। ਜਿਸ ਤਰ੍ਹਾਂ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਅਸੀਂ ਲੇਟੈਸਟ ਜਗਰਾਉਂ ਮੇਲੇ ਵਿੱਚ ਲੈ ਕੇ ਆਏ ਹੈਗੇ ਆ ਸੋਲਰ ਲਾਈਟਾਂ। ਜਿਸ ਤਰ੍ਹਾਂ ਇਹ ਸੋਲਰ ਲਾਈਟ ਹੈਗੀ ਹੈ, ਇਹਦੀ ਜਿਹੜਾ ਹੈਗੀ ਹੈ ਰੋਸ਼ਨੀ, ਇਹ ਸੌ ਵਾਟ ਦੇ ਕਰੀਬ ਰੋਸ਼ਨੀ ਹੈਗੀ ਹੈ। ਇਹਦੇ ਜਿੱਦਾਂ ਹੈਗੀ ਆ, ਇਹਦੇ ਨਾਲ ਇਹ ਪੈਨਲ ਹੈਗਾ, ਇਹ ਪੈਨਲ ਦਿੱਤਾ ਹੋਇਆ ਨਾਲ ਅਸੀਂ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੁੰਦੀ ਹੈ ਕਿ ਆਪਾਂ ਸ਼ੈੱਡ ਦੇ ਅੰਦਰ ਲਾਣੀ ਆ, ਬਾਹਰ ਲਾਣੀ ਆ, ਉਸ ਤਰੀਕੇ ਨਾਲ ਆਪਾਂ ਇਹਨੂੰ ਇੰਸਟਾਲ ਕਰ ਸਕਦੇ ਹੈਗੇ। ਕਈ ਲਾਈਟਾਂ ਹੁੰਦੀਆਂ ਜੀ ਆਲ ਆਲ ਇਨ ਵਨ, ਜਿੱਦਾਂ ਸਿਰਫ ਉਹਨੂੰ ਬਾਹਰ ਹੀ ਲਾ ਸਕਦੇ ਆ, ਇਹਨੂੰ ਆਪਾਂ ਅੰਦਰ ਨਹੀਂ ਲਾ ਸਕਦੇ ਇਹਨੂੰ, ਲੇਕਿਨ ਦੋਨੋਂ ਫੰਕਸ਼ਨ ਹੁੰਦੇ ਨੇ, ਅੰਦਰ ਬਾਹਰ ਦੋਨੋਂ ਲਾ ਸਕਦੇ ਆ। ਇਹਦੇ ਵਿੱਚ ਸਾਡੇ ਕੋਲ ਇੱਕ ਸੌ ਵਾਟ ਹੈਗੀ ਹੈ, ਇਹ ਸਾਡੇ ਕੋਲ ਸੱਠ ਵਾਟ ਹੈਗੀ ਹੈ ਜੀ। ਇਹਦਾ ਪ੍ਰਾਈਸ ਸਤਾਰਾਂ ਸੌ ਰੁਪਏ ਹੈ, ਇਹਦਾ ਪ੍ਰਾਈਸ ਆ ਬਾਈ ਸੌ ਰੁਪਏ ਆ। ਤੁਸੀਂ ਆਨਲਾਈਨ ਹੋਮਲਾਈਨ ਤੁਸੀਂ ਮੰਗਾ ਸਕਦੇ ਹੈਗੇ ਹੋ। ਜੇ ਤੁਸੀਂ ਘਰ ਲੈਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਆ ਚੁਰਾਸੀ ਸਤਾਈ ਨੜਿਨਵੇਂ ਜ਼ੀਰੋ ਅੱਠ ਸੌ ਸਤਾਰਾਂ। ਇੱਕ ਤਾਂ ਇਹ ਲਾਈਟ ਹੈਗੀ ਸਰ, ਦੂਜੀ ਹੈਗੀ ਹੈਗੀ ਆ ਇਹ ਵੱਡੀਆਂ ਲਾਈਟਾਂ, ਇਹ ਹੈਗੀ ਆ ਆਲ ਇਨ ਵਨ। ਇਸ ਤਰ੍ਹਾਂ ਆਪਾਂ ਇਸ ਨੂੰ ਲਗਾ ਸਕਦੇ ਹੈਗੇ ਆ, ਜਿੱਦਾਂ ਪੂਰੇ ਸ਼ੈੱਡ ਦੇ ਅੰਦਰ ਬਾਹਰ ਲਾ ਸਕਦੇ ਆਪਾਂ, ਬਾਹਰ ਲੱਗ ਜਾਂਦੀ ਹੈ। ਇਹ ਹੈਗੀ ਹੈ ਫਾਈਵ ਵਿੰਡੋ, ਇਹਨੂੰ ਬੋਲਦੇ ਆ window, single window, five two window, five window। ਇਹ ਫਾਈਵ ਵਿੰਡੋ ਆ, ਇਹਦਾ ਪਚਵੰਜਾ ਸੌ ਰੁਪਏ ਰੇਟ ਹੈ ਜੀ। ਜੇ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਪੈਂਤੀ ਸੌ ਰੁਪਏ ਤੁਹਾਡੇ ਘਰ ਭੇਜ ਦੇਂਗੇ। ਉਸ ਤੋਂ ਬਾਅਦ ਹੈ ਹਾਈ ਹਾਈ ਲਿਊਮਨ, ਇਹਨੂੰ ਬੋਲਦੇ ਹਾਈ ਲਿਊਮਨ ਲਾਈਟ ਜੀ, ਮਤਲਬ ਬਹੁਤ ਜ਼ਿਆਦਾ ਲਾਈਟ, ਤੇਜ਼ ਲਾਈਟ ਜੀ। ਇਹ ਸਪੈਸ਼ਲ ਪੈਂਹਠ ਸੌ ਰੁਪਏ ਦੀ ਲਾਈਟ ਹੈਗੀ ਹੈ ਜੀ। ਇਹਦੇ ਪਿੱਛੇ ਪੈਨਲ ਲੱਗਿਆ ਹੈ, ਇਹਦੇ ਵਿੱਚ ਬੈਟਰੀ ਹੈ, ਅੰਦਰ ਹੀ ਬੈਟਰੀ ਹੈ ਇਹਦੇ, ਤੇ ਆਪਾਂ ਨੂੰ ਅਲੱਗ ਤੋਂ ਕੁਝ ਪਾਉਣ ਦੀ ਲੋੜ ਨਹੀਂ। ਇਹ 'ਚ ਤੁਸੀਂ ਆਪਣੇ ਆਪ ਚੱਲੇਗੀ, ਆਪਣੇ ਬੰਦ ਹੋਏਗੀ ਜੀ। ਤੇ ਇਹਦਾ ਕੋਈ ਖਰਚਾ ਨਹੀਂ, ਨਾ ਕੋਈ ਬਿਜਲੀ ਦਾ ਖਰਚਾ ਹੈਗਾ ਤੇ ਨਾ ਇਹਦਾ ਚਲਾਉਣ ਦਾ ਖਰਚਾ। ਮੈਨੂੰ ਚਲਾਉਣ ਦੀ ਵੀ ਲੋੜ ਨਹੀਂ ਪੈਂਦੀ, ਆਪਣੇ ਆਪ ਚੱਲੂਗੀ ਜੀ। ਇਹ ਪੈਂਹਠ ਸੌ ਰੁਪਏ ਦੀ ਹੈ ਜੀ, ਪੈਂਹਠ ਸੌ ਰੁਪਏ ਤੁਹਾਡੇ ਘਰ ਪਹੁੰਚਾ ਦਾਂਗੇ ਅਸੀਂ, ਹੈਵੀ ਲਾਈਟ। ਇਸ ਤਰ੍ਹਾਂ ਇਹ ਲਾਈਟਾਂ ਹੈਗੀਆਂ ਨੇ। ਬਾਕੀ ਸਾਡੇ ਕੋਲ ਇੱਕ ਟਾਰਚ ਹੈਗੀ ਹੈ, ਇਹ ਸਪੈਸ਼ਲ ਹਾਈ ਬੀਮ ਟਾਰਚ। ਇਹਦੀ ਰੋਸ਼ਨੀ ਜਿਹੜੀ ਹੈਗੀ ਹੈ ਕਿਲੋਮੀਟਰ ਦੇ ਕਰੀਬ ਲਾਈਟ ਹੈਗੀ ਹੈ। ਇਹ ਟੋਟਲ ਮੈਟਲ ਦੀ ਟਾਰਚ ਹੈਗੀ ਹੈ। ਇਸ ਤਰ੍ਹਾਂ ਇਹਦੀ ਰੋਸ਼ਨੀ ਹੈਗੀ, ਤੁਸੀਂ ਦੇਖ ਰਹੇ ਹੋਗੇ, ਇਸ ਤਰ੍ਹਾਂ ਇਹ ਹੈਗੀ ਹੈ। ਤੇ ਇਹ ਹੈਗੀ ਹੈ ਕਿਲੋਮੀਟਰ ਦੇ ਕਰੀਬ ਰੋਸ਼ਨੀ ਹੈਗੀ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਜ਼ੂਮ ਕਰਾਂਗੇ ਤਾਂ ਲਾਈਟ ਨਜ਼ਦੀਕ ਹੋ ਜਾਏਗੀ। ਜ਼ਬਰਦਸਤ ਲਾਈਟ ਹੈਗੀ ਹੈ, ਮਤਲਬ ਕਿ ਰਾਤ ਦੇ ਸਮੇਂ ਦਿਨ ਚੜ੍ਹਾ ਦੇਗੀ, ਇੰਨੀ ਵਧੀਆ ਲਾਈਟ ਆ। ਇਸ ਦਾ ਜਿਹੜਾ ਪ੍ਰਾਈਸ ਹੈਗਾ ਪੰਜ ਹਜ਼ਾਰ ਰੁਪਏ, ਲੇਕਿਨ ਅਸੀਂ ਇੱਥੇ ਜਗਰਾਉਂ ਮਿਲ ਦੇ ਵਿੱਚ ਅਪਰੋਕਸੀਮੇਟ ਚਾਲੀ ਪਰਸੈਂਟ ਲੈਸ ਦੇ ਰਹੇ ਹੈਗੇ ਆ, ਕਹਿੰਦੇ ਕਿ ਤਿੰਨ ਹਜ਼ਾਰ ਰੁਪਏ ਦੀ ਟਾਰਚ ਹੈਗੀ।
ਮਸਾਜ ਖੋਲ ਦਿੰਦਾ। ਪੰਜਾਬ ਆਨਲਾਈਨ ਭੇਜਦੇ ਸਰ ਕੰਪਨੀ ਵਾਲੇ, ਜਿੱਥੋਂ ਐਡ ਪੈਂਦੀ ਹੈ ਨਾ, ਐਡ ਤੇ ਫਿਰ ਮੰਗਵਾਉਂਦੇ ਸਾਡੇ ਤੋਂ, ਭੇਜ ਦਿਓ ਜੀ ਪੰਜ ਹਜ਼ਾਰ ਦਾ ਮਸਾਜਰ।
ਤਿੰਨ ਹਜ਼ਾਰ ਰੁਪਏ ਤੁਹਾਡੇ ਅਸੀਂ ਹੋਮ ਡਿਲੀਵਰੀ ਦੇ ਦਾਂਗੇ। ਪਿੱਛੇ ਵੀ ਲਾਈਟ ਹੈਗੀ ਇਹਦੇ ਜੀ, ਬੈਕ ਸਾਈਡ ਦੇਖੋ, ਤੁਸੀਂ ਦੱਬ ਕੇ ਰੱਖੋਗੇ ਪਿੱਛੇ ਬੈਕ ਸਾਈਡ ਲਾਈਟ ਚੱਲੇਗੀ। ਇਹ ਵੀ ਲਾਈਟ ਹੈਗੀ ਜੀ। ਔਰ ਪਲੱਸ ਇਹਦੇ ਵਿੱਚ ਪਾਵਰ ਬੈਂਕ ਹੈ।
ਜਿਹੜਾ ਨਹੀਂ ਮੇਲੇ ਜਾਏ ਹੋਏ, ਆਪਾਂ ਤਾਂ ਮੇਲੇ ਜਾਏ ਆ, ਦੇਖ ਲੈਂਦੇ ਆ, ਲੈ ਵੀ ਜਾਂਦੇ ਚੀਜ਼ਾਂ।
ਜੇ ਤਾਂ ਆਪਾਂ ਪਾਵਰ ਬੈਂਕ ਪਰਚੇਜ ਕਰਨ ਜਾਂਦੇ ਹਾਂ ਤਾਂ ਆਪਾਂ ਨੂੰ ਦੋ ਹਜ਼ਾਰ ਪੱਚੀ ਸੌ ਦਾ ਮਿਲਦਾ। ਇਹਦੇ ਵਿੱਚ ਵਿੱਚ ਹੀ ਪਾਵਰ ਬੈਂਕ ਹੈ, ਤੁਸੀਂ ਮਜ਼ਬੂਤ ਪਾਵਰ ਬੈਂਕ ਹੈ, ਫੋਨ ਚਾਰਜ ਕਰ ਸਕਦੇ ਹੋ ਤੁਸੀਂ ਇਹਦੇ ਨਾਲ ਜੀ। ਇਹ ਬਹੁਤ ਵਧੀਆ ਚੀਜ਼ ਹੈਗੀ, ਇਹ ਵੀ ਸਾਡੀ ਅਸੈਂਬਲਿੰਗ ਆਪਣੀ ਆਪ ਹੈਗੀ। ਇਸ ਤਰ੍ਹਾਂ ਦੇ ਸਾਡੇ ਕੋਲ ਜਿਹੜੇ ਪ੍ਰੋਡਕਟ ਹੁੰਦੇ ਆ, ਅਸੀਂ ਹੈਡਲਾਈਟ ਹੁੰਦੀ ਆ, ਟਾਰਚਾਂ ਹੁੰਦੀਆਂ ਨੇਗੀਆਂ ਔਰ ਇਹ ਸੋਲਰ ਲੈਂਪ ਹੁੰਦੇ ਨੇਗੇ।
ਹੋਰ ਦੇਖੋ ਸਰ, ਲੈ ਲੈ ਕੇ ਪੈਕ ਕਰਦੇ ਪਏ ਆ।
ਇਹ ਵੀ ਲੈਂਪਾਂ, ਵਾਲ ਲੈਂਪ, ਸੈਂਸਰ ਲਾਈਟਾਂ, ਬੰਦੇ ਨੂੰ ਵੇਖ ਕੇ ਚੱਲ ਪੈਣਾ ਨੇ ਜੀ ਦੂਰ ਤੋਂ। ਹਾਂਜੀ, ਇਹ ਵੀ ਸੈਂਸਰ ਲਾਈਟਾਂ ਹੁੰਦੀਆਂ ਨੇਗੀਆਂ। ਇਹ ਸਿਰ ਤੇ ਲਾਉਣ ਵਾਲੀ ਹੈਡਲਾਈਟ ਹੁੰਦੀ ਹੈ। ਆਪਾਂ ਸਿਰ ਤੇ ਲਾ ਕੇ ਜਿੱਦਾਂ ਫਾਰਮਰ ਖੇਤੀ ਕਰਦੇ ਨੇ ਜਾਂ ਸਾਈਕਲਿੰਗ ਕਰਦੇ ਆ ਜਾਂ ਕੋਈ ਕਹੇ ਵੀ ਕੋਈ ਅੱਜ ਮਸ਼ਰੂਮ ਦੀ ਖੇਤੀ ਕਰਦੇ ਨੇ, ਉਹਨਾਂ ਵਾਸਤੇ ਤੋਂ ਉਸ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈਗੀ। ਇਹ ਹੈਡਲਾਈਟ, ਇਹਦਾ ਵੀ ਬਹੁਤ ਵਧੀਆ ਲਾਈਟ ਹੈਗੀ ਹੈ। ਜ਼ੂਮ ਸਿਸਟਮ ਹੈ ਇਹਦਾ ਵੀ, ਇਹਦੇ ਵਿੱਚ ਵੀ ਜ਼ੂਮ ਸਿਸਟਮ ਹੈ। ਟੋਟਲ ਮੈਟਲ ਦੀ ਟਾਰਚ ਹੈਗੀ ਜੀ। ਇਹ ਅੱਠ ਸੌ ਰੁਪਏ ਤੁਹਾਡੇ ਘਰ ਤੱਕ ਪਹੁੰਚਾ ਦਿੰਦੇ ਆ। ਬਾਕੀ ਆਪ ਦੁਬਾਰਾ ਨੰਬਰ ਫਿਰ ਦੱਸ ਦਿੰਦੇ ਹਾਂ, ਚੁਰਾਸੀ ਸਤਾਈ ਨੜਿਨਵੇਂ ਜ਼ੀਰੋ ਅੱਠ ਸੌ ਸਤਾਰਾਂ ਜੀ।
ਹਾਂ, ਨੰਬਰ ਬੋਲ ਦਿਓ।
ਧੰਨਵਾਦ।
ਸੋ ਦਰਸ਼ਕੋ, ਬਾਈ ਜੀ ਨੇ ਸਾਰੀ ਜਾਣਕਾਰੀ ਤੁਹਾਨੂੰ ਦੇਤੀ। ਬਹੁਤ ਵਧੀਆ ਵਧੀਆ ਤਰ੍ਹਾਂ ਦੀਆਂ ਇਹਨਾਂ ਕੋਲੇ ਲਾਈਟਾਂ ਨੇ, ਤੁਸੀਂ ਆਪਣੇ ਘਰ ਵੀ ਮੰਗਾ ਸਕਦੇ ਹੋ। ਨੰਬਰ ਉਹਨਾਂ ਨੇ ਤੁਹਾਨੂੰ ਦੱਸਤਾ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈ ਸਕਦੇ ਹੋ, ਇਹ ਤੁਸੀਂ ਆਪਣੇ ਘਰ ਮੰਗਾ ਸਕਦੇ ਹੋ, ਤਾਂ ਬਾਈ ਜੀ ਹੁਣਾਂ ਨਾਲ ਕੰਟੈਕਟ ਕਰਿਓ। ਮਿਹਰਬਾਨੀ, ਧੰਨਵਾਦ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ ਜ਼ਿਆਦਾਤਰ ਮੇਲੇ ਦੇ ਵਿੱਚ ਜਿਹੜੀਆਂ ਮੱਕੀ ਦਾ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਨੇ, ਉਹ ਬਹੁਤ ਗਿਣਤੀ ਦੇ ਵਿੱਚ ਵੱਖ-ਵੱਖ ਕੰਪਨੀਆਂ ਦੀਆਂ ਮਸ਼ੀਨਾਂ ਪਹੁੰਚੀਆਂ ਹੋਈਆਂ ਨੇ ਤੇ ਇਹਨਾਂ ਮਸ਼ੀਨਾਂ ਨੂੰ ਦੇਖਣ ਵਾਸਤੇ ਵੀ ਕਿਸਾਨਾਂ ਦੇ ਵਿੱਚ ਕਾਫੀ ਉਤਸ਼ਾਹ ਵਾ। ਪੰਜਾਬ ਐਗਰੋਟੈਕ ਵਾਲਿਆਂ ਦੀ ਇਹ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ ਵੀ ਮੱਕੀ ਦਾ ਅਚਾਰ, ਮੱਕੀ ਕੱਟਣ ਵਾਲੀਆਂ ਮਸ਼ੀਨਾਂ ਬਹੁਤ ਗਿਣਤੀ ਦੇ ਵਿੱਚ ਪੀ ਡੀ ਐਫ ਦੇ ਮੇਲੇ ਤੇ ਪਹੁੰਚੀਆਂ ਨੇ ਤੇ ਲੋਕ ਵੀ ਇਹਨਾਂ ਮਸ਼ੀਨਾਂ ਬਾਰੇ ਭਰਪੂਰ ਜਿਹੜੀ ਆ ਜਾਣਕਾਰੀ ਲੈ ਰਹੇ ਨੇ। ਇਹ ਵੀ ਦੇਖ ਸਕਦੇ ਹੋ ਤੁਸੀਂ ਦਰਸ਼ਕੋ, ਵੱਡੀ ਮਸ਼ੀਨ ਆ ਜਿਹੜੀ ਮੱਕੀ ਕੱਟਣ ਵਾਲੀ, ਮੱਕੀ ਦਾ ਸਾਇਲੇਜ ਅਚਾਰ ਬਣਾਉਣ ਵਾਸਤੇ। ਤੁਹਾਨੂੰ ਦੱਸਿਆ ਵੀ ਵੱਧ ਗਿਣਤੀ ਦੇ ਵਿੱਚ ਜਿਹੜੇ ਸਟਾਲ ਨੇ, ਉਹ ਜ਼ਿਆਦਾਤਰ ਮੱਕੀ ਦਾ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਦੇ ਲੱਗੇ ਹੋਏ ਨੇ ਤੇ ਕਿਸਾਨਾਂ ਦੇ ਲਈ ਵੀ ਇਹ ਖਿੱਚ ਦਾ ਕੇਂਦਰ ਆ ਤੇ ਕਿਸਾਨ ਵੀ ਇਹਨਾਂ ਦੇ ਬਾਰੇ ਭਰਪੂਰ ਜਿਹੜੀ ਆ ਜਾਣਕਾਰੀ ਲੈ ਰਹੇ ਨੇ, ਕਿਉਂਕਿ ਜੇ ਪਸ਼ੂ ਜ਼ਿਆਦਾ ਗਿਣਤੀ ਦੇ ਵਿੱਚ ਰੱਖਣੇ ਆ ਨਾ ਤਾਂ ਅਚਾਰ ਫਿਰ ਜ਼ਰੂਰੀ ਆ, ਜੇ ਅਚਾਰ ਜ਼ਰੂਰੀ ਆ ਤਾਂ ਉਹਦੇ ਲਈ ਮਸ਼ੀਨਾਂ ਦਾ ਹੋਣਾ ਵੀ ਜ਼ਰੂਰੀ ਆ। ਇਸ ਕਰਕੇ ਬਹੁਤ ਗਿਣਤੀ ਮਸ਼ੀਨਾਂ ਜਿਹੜੀਆਂ ਨੇ, ਨਵੀਂ ਤੋਂ ਨਵੀਂ ਤਕਨੀਕ ਨਾਲ ਤਿਆਰ ਇਹ ਮਸ਼ੀਨਾਂ ਪੀ ਡੀ ਐਫ ਮੇਲੇ ਤੇ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ। ਸੇਖੋਂ ਐਂਟਰਪਾਲ, ਸੇਖੋਂ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਸੇਖੋਂ ਇੰਦਰਪਾਲ, ਜਿੱਥੇ ਇਹਨਾਂ ਦੇ ਸਟਾਲ ਤੇ ਜਨਰੇਟਰ ਨੇ, ਜਨਰੇਟਰ। ਬਾਈ ਜੀ ਜਾਣਕਾਰੀ ਦੇ ਰਹੇ ਨੇ ਜਨਰੇਟਰਾਂ ਦੇ ਬਾਰੇ ਚ। ਦੇਖ ਸਕਦੇ ਹੋ ਤੁਸੀਂ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਜਨਰੇਟਰ ਜਿਹੜਾ ਇੱਥੇ ਮੌਜੂਦ ਆ, ਜਿਹਨੂੰ ਆਪਾਂ ਘਰਾਂ ਦੇ ਵਿੱਚ ਇਸਤੇਮਾਲ ਕਰ ਸਕਦੇ ਹਾਂ, ਤੇ ਹਾਈ ਪਾਵਰ ਜਨਰੇਟਰ ਵੀ ਇੱਥੇ ਮੌਜੂਦ ਨੇ ਜਿਹੜੇ ਕਮਰਸ਼ੀਅਲ ਕੰਮਾਂ ਦੇ ਲਈ ਵਰਤੇ ਜਾਂਦੇ ਨੇ। ਇਹ ਜਨਰੇਟਰ ਜਿਹੜੇ ਨੇ ਟਰੈਕਟਰ ਦੇ ਨਾਲ ਚੱਲਣ ਵਾਲਿਆਂ ਦੇ ਤੋਂ ਬਿਨਾਂ ਜਿਹੜੇ ਜਿਨ੍ਹਾਂ ਦੇ ਖੁਦ ਇੰਜਣ ਫਿੱਟ ਨੇ, ਹਾਈ ਪਾਵਰ ਨੇ, ਤੁਸੀਂ ਦੇਖ ਸਕਦੇ ਹੋ। ਇਹ ਨੇ ਡੀ ਸੀ ਐਸ ਇੰਡੀਆ। ਇੱਥੇ ਇਹਨਾਂ ਕੋਲੇ ਉਹ ਛੋਟੇ ਦਰਸ਼ਕੋ ਹੈਗੇ ਨੇ ਟੂਲ ਜਿਹੜੇ ਮਤਲਬ ਬਾਗਬਾਨੀ ਲਈ ਇਸਤੇਮਾਲ ਹੁੰਦੇ ਨੇ ਜਾਂ ਛੋਟੇ ਕੰਮ ਲਈ ਆਪਾਂ ਪੱਠੇ ਵਗੈਰਾ ਬੀਜਣ ਵਾਸਤੇ ਇਹਨਾਂ ਨੂੰ ਵਰਤ ਸਕਦੇ ਹਾਂ। ਛੋਟੇ ਰੋਟਾਵੇਟਰ ਨੇ ਜਿਹੜੇ ਕਿ ਬਿਨਾਂ ਟਰੈਕਟਰ ਦੀ ਮਦਦ ਤੋਂ ਇਹ ਆਪਣਾ ਕੰਮ ਕਰਦੇ ਨੇ। ਤਰ੍ਹਾਂ ਤਰ੍ਹਾਂ ਦੀ ਮਸ਼ੀਨਰੀ ਹੈ ਇੱਥੇ।
ਆ ਆ ਨਾ ਜਿਹੜਾ ਇੱਧਰ ਆਣ ਕੇ ਦੇਖੋ।
ਇਹ ਐਨ ਨੂੰ ਵੀ ਮਿੱਟੀ ਮਾਰਦਾ ਤੇ ਐਨ ਨੂੰ ਵੀ ਮਾਰਦਾ। ਇਹ ਹੁਣ ਇਹਨਾਂ ਦਾ ਜੁਗਾੜ ਹੋ ਰਿਹਾ। ਇਹ ਜਿਹੜਾ ਇਹ ਉਹਦੇ ਪਿੱਛੇ ਪੈਂਦਾ ਆ। ਉਹ ਜਿਹੜਾ ਮੈਂ ਕਹਿੰਦਾ ਆ, ਉਹਦੇ ਉੱਤੇ ਆ ਲੱਗਾ ਆ। ਜਿੱਦਾਂ ਥੱਲੇ ਆ ਉਹਦੀ ਜਗ੍ਹਾ।
ਹਾਂ, ਇੱਕ ਮਿੰਟ ਦਿਖਾਉਣਾ। ਸੋ ਦੇਖ ਸਕਦੇ ਹੋ, ਕਿਸਾਨ ਆ ਕੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਜਾਣਕਾਰੀ ਇੱਥੇ ਲੈ ਰਹੇ ਨੇ। ਇਹ ਛੋਟੇ ਟੂਲ ਨੇ ਜਿਹੜੇ ਆਪਣਾ ਖੇਤੀਬਾੜੀ ਦੇ ਲਈ ਵਰਤ ਸਕਦੇ ਆ ਤੇ ਕਿਸਾਨ ਇਹਦੇ ਤੋਂ ਤਰ੍ਹਾਂ ਤਰ੍ਹਾਂ ਦਾ ਲਾਹਾ ਲੈ ਰਹੇ ਨੇ। ਸੋ ਦਰਸ਼ਕੋ, ਹੁਣ ਆਪਾਂ ਇੱਥੇ ਫਾਰਮ ਟਰੈਕ ਫਾਰਮ ਟਰੈਕ ਵਾਲਿਆਂ ਦਾ ਸਟਾਲ ਲੱਗਿਆ ਹੋਇਆ, ਜਿਹੜੇ ਕਿ ਨਵੇਂ ਟਰੈਕਟਰ ਖਿੱਚ ਦਾ ਕੇਂਦਰ ਨੇ। ਤੁਸੀਂ ਦੇਖ ਸਕਦੇ ਹੋ, ਨਵੀਂ ਤੋਂ ਨਵੀਂ ਮਸ਼ੀਨਰੀ ਦੇਖਣ ਵਾਸਤੇ ਕਿਸਾਨਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਤੇ ਨੌਜਵਾਨ ਕਿਸਾਨ ਇਹਨਾਂ ਟਰੈਕਟਰਾਂ ਦੀ ਜਾਣਕਾਰੀ ਲੈ ਰਹੇ ਨੇ।
ਨੌ ਵਜੇ ਸਾਰਾ ਬੜਾ ਪਤਾ ਲੱਗਾ ਘਰੂਰ ਬਹੁਤ ਹੈ। ਅੱਠ ਹਜ਼ਾਰ ਹਾਂ, ਜਿਹੜਾ ਬਹੁਤ ਹੁੰਦਾ।
ਮੰਨ ਲਓ ਛੋਟੇ ਕੰਮਾਂ ਲਈ, ਅਜਾਈ ਨੂੰ, ਉਹ ਚੀਜ਼ਾਂ ਖਾਤਰ ਠੀਕ ਹੈ।
ਇਹ ਨੌ ਪੰਜ ਵੀਹ ਦੇ ਅੱਠ ਤਿੰਨ
ਚੱਲਦੇ ਆ, ਖੜ ਜਾ।
ਕਿੰਨੇ ਵਜੇ ਕੱਢਣੇ ਆ ਬਾਈ ਨੂੰ?
ਸੋ ਦਰਸ਼ਕੋ, ਦੇਖੋ ਤੁਸੀਂ, ਜਿੱਥੇ ਮੇਲੇ ਦੇ ਵਿੱਚ ਹਰ ਤਰ੍ਹਾਂ ਦੀ ਮਸ਼ੀਨਰੀ ਦਾ ਆਨੰਦ ਮਾਣ ਰਹੇ ਹੋ, ਉੱਥੇ ਫਾਰਮ ਟਰੈਕ ਵੱਲੋਂ ਇੱਕ ਸਟਾਲ ਲਾਈ ਹੋਈ ਆ। ਉੱਥੇ ਨਾਲ ਇੱਕ ਲੱਕੀ ਡਰਾਅ ਦੇ ਇਹਨਾਂ ਵੱਲੋਂ ਮ- ਕੂਪਨ ਦਿੱਤੇ ਜਾ ਰਹੇ ਨੇ ਲੋਕਾਂ ਨੂੰ ਬਿਲਕੁਲ ਫ੍ਰੀ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਛੋਟੇ ਮੋਟੇ ਜੋ ਚਲੋ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਹੋਊਗੀ, ਉਸ ਹਿਸਾਬ ਨਾਲ ਇਨਾਮ ਕੱਢੇ ਜਾਣੇ ਨੇ ਤੇ ਲੋਕ ਆਪਣੀ ਕਿਸਮਤ ਅਜਮਾ ਰਹੇ ਨੇ। ਇਸ ਸਟਾਲ ਤੇ ਕੂਪਨ ਲੈ ਕੇ ਆਪਣੀ ਕਿਸਮਤ ਅਜਮਾਉਣ ਦਾ ਯਤਨ ਵੀ ਕਿਸਾਨ ਇੱਥੇ ਆ ਕੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਸ ਸਟਾਲ ਤੇ ਵੀ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਲੋਕ ਆਪਣੀ ਵਾਰੀ ਆਉਣ ਤੇ ਇਹ ਜਿਹੜਾ ਫ੍ਰੀ ਕੂਪਨ ਲੈ ਰਹੇ ਨੇ। ਇਹ
ਉਹ ਵੀ ਖਾ ਘਟਾਤਾ ਪੰਤਾਲੀ ਸਾਢੇ ਅੱਠ ਦੇ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਮੈਸੀ ਟਰੈਕਟਰ ਦੀ ਸਟਾਲ ਹੈ ਇੱਥੇ। ਆਹ ਜਿਹੜਾ ਸਭ ਤੋਂ ਪਹਿਲਾਂ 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 ਜਿਹੜੇ ਮੈਸੀ ਆਉਂਦੇ ਹੁੰਦੇ ਸੀ, ਉਹ ਟਰੈਕਟਰ ਇਹਨਾਂ ਨੇ ਵਧੀਆ ਬਣਾ ਕੇ, ਦੇਖੋ ਨਵਾਂ ਟਰੈਕਟਰ ਇੱਥੇ ਲਿਆਂਦਾ ਹੋਇਆ, ਮੇਲੇ ਦਾ ਸ਼ਿੰਗਾਰ ਆ ਤੇ ਨੌਜਵਾਨ ਬੜੇ ਉਤਸ਼ਾਹ ਦੇ ਨਾਲ ਇਹਦੇ ਤੇ ਬੈਠ ਕੇ ਫੋਟੋ ਵਗੈਰਾ ਵੀ ਕਰਵਾ ਰਹੇ ਨੇ, ਕਿਉਂਕਿ ਕਈ ਵਾਰੀ ਜਿਹੜੀਆਂ ਚੀਜ਼ਾਂ ਪੁਰਾਣੀਆਂ ਹੋ ਕੇ ਅਲੋਪ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਫਿਰ ਉਹ ਦੁਬਾਰਾ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਤਾਂ ਉਹਨਾਂ ਦਾ ਕਾਫੀ ਕਰੇਜ਼ ਹੁੰਦਾ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਕਿਉਂਕਿ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਸੰਸਾਰ ਤੇ ਜਿਹੜੀ ਇੱਕ ਵਾਰੀ ਚੀਜ਼ ਆਈ ਆ, ਉਹ ਕਿਸੇ ਨੂੰ ਵੀ ਦੇਖਣ ਨੂੰ ਨਾ ਮਿਲੇ। ਹਰ ਇੱਕ ਦੀ ਭਾਵਨਾ ਹੁੰਦੀ ਆ ਵੀ ਜਿਹੜੀ ਸਾਡੇ ਆਉਣ ਤੋਂ ਪਹਿਲਾਂ ਕੋਈ ਚੀਜ਼ ਪ੍ਰਸਿੱਧ ਸੀ ਜਾਂ ਦੁਨੀਆ ਉਹਦਾ ਇਸਤੇਮਾਲ ਕਰਦੀ ਸੀ, ਤਾਂ ਉਹ ਸਾਡੇ ਸਮੇਂ 'ਚ ਵੀ ਹੋਣੀ ਚਾਹੀਦੀ ਆ। ਸੋ ਇਸ ਕਰਕੇ ਨੌਜਵਾਨ ਇਹ ਟਰੈਕਟਰ ਨੂੰ ਪਸੰਦ ਕਰ ਰਹੇ ਨੇ, ਉਹਦੇ ਨਾਲ ਫੋਟੋਆਂ ਵਗੈਰਾ ਕਰਵਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹੀ ਮੈਸੀ ਵਾਲਿਆਂ ਦੇ ਵੱਡੇ ਤੋਂ ਵੱਡੇ ਟਰੈਕਟਰ ਵੀ ਖੜੇ ਨੇ। ਤੇ ਇਹ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੈਸੀ ਟਰੈਕਟਰ ਮਾਰਕੀਟ ਦੇ ਵਿੱਚ ਆਇਆ ਸੀ, ਉਹ ਦੁਬਾਰਾ ਜਿਹੜਾ ਹੈਗਾ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ।